ਸੈਵਰੇਜ ਦਾ ਸਾਫ ਕਰਨੇ ਬਹੁਤ ਦਿੱਕਤ ਆਉਂਦੀ ਸੀ ਸੋਪੀਆਂ ਮਾਰਨੇ ਵਿੱਚ ਬਹੁਤ ਦਿੱਕਤ ਹੁੰਦੀ ਸੀ ਤੇ ਹੁਣ ਜਦੋਂ ਦੀਆਂ ਮਸ਼ੀਨਾਂ ਆਈਆਂ ਤੇ ਬਹੁਤ ਵਧੀਆ ਹੋ ਗਿਆ ਤੇ ਆਸਾਨੀ ਹੋ ਗਈ ਸਾਡਾ ਕੰਮ ਕਰਨ ਦੀ ਮੈਂ ਸਬਡਿਨ ਅਫਸਰ ਨਗਰ ਨਿਗਮ ਲੁਧਿਆਣਾ ਜਦਿਆਂ ਕਾਰਪਸ਼ ਮਸ਼ੀਨਾਂ ਆਈਆਂ ਇਹਦਾ ਸਾਨੂੰ ਬਹੁਤ ਸੁੱਖ ਹੋਇਆ ਪਹਿਲਾਂ ਆਪਾਂ ਨੂੰ ਇਹਨਾਂ ਨੂੰ ਸੋਟੀਆਂ ਨਾਲ ਬਸਫਾਈ ਕਰਦੇ ਸੀਗੇ ਤੇ ਸਾਡੇ ਮੁਲਾਜ਼ਮਾਂ ਨੂੰ ਬੜੀ ਦਿੱਕਤ ਆਉਂਦੀ ਹੁੰਦੀ ਸੀਗੀ ਕਈ ਵਾਰ ਸੀਵਰ ਦੀ ਅਕਸਰ ਕੰਪਲੀਟ 2-3 ਦਿਨ ਬਾਅਦ ਰੈਗੂਲਰ ਆਂਦੀ ਰਹਿੰਦੀ ਸੀ ਪਰ ਜਦ ਜੀਆਂ ਮਸ਼ੀਨਾਂ ਸਰਕਾਰ ਨੇ ਸਾਨੂੰ ਪ੍ਰਵਾਨ ਕਰਾਈਆਂ ਜੀ ਇਸ ਦੇ ਨਾਲ ਇਹ ਸਫਾਈ ਪੂਰੀ ਪਾਈਪਾਂ ਦੀ ਪੂਰੀ ਗਾਰ ਕਰ ਦਿੰਦੀ ਹੈ ਤੇ ਜਿਹੜੀ ਬਲੌਕੇਜ ਜਿਹੜੀ ਸਾਨੂੰ 2-3 ਦਿਨਾਂ ਬਾਅਦ ਆਂਦੀ ਸੀ ਉਹ ਸਾਨੂੰ ਮਹੀਨੇ 6-6 ਮਹੀਨੇ ਵਿੱਚ 7 ਮਹੀਨੇ ਤੱਕ ਆਂਦੀ ਜਾਂਦੀ ਹੈ ਸਾਡੇ ਸਾਰੇ ਮੁਲਾਜ਼ਮ ਵੀਰ ਤੇ ਅਸੀਂ ਆਪਾ ਸ਼ੁਕਰੀਆ ਕਰਦੇ ਭਗਵਾਨਤ ਸਰਕਾਰ ਦਾ ਸਾਡੇ ਜਿਹੜੇ ਸੀਵਰੇਜ ਦੇ ਕਰਮਚਾਰੀ ਸੀ ਉਹ ਵਿੱਚ ਵੜ ਕੇ ਸੀਵਰੇਜ ਦੇ ਮੈਨੂੰ ਹੋਲ ਖੋਲ ਕੇ ਉਹ ਸਫਾਈਆਂ ਕਰਦੇ ਸੀ ਤੁਰਘਟਨਾਵਾਂ ਵੀ ਬਹੁਤ ਹੋ ਜਾਂਦੀਆਂ ਅੰਦਰ ਗੈਸ ਬਣ ਜਾਂਦੀ ਹੈ ਮੌਤਾਂ ਵੀ ਬਹੁਤ ਹੋਈਆਂ ਨੇ ਉਸ ਵੇਸੀਂ ਚਾਹੁੰਦੇ ਆ ਕਿ ਰਹਿਣਗੇ ਉਹੀ ਰੋਜ਼ਗਾਰ ਉਹਨਾਂ ਦਾ ਕਿਤੇ ਨਹੀਂ ਜਾਊਗਾ ਪਰ ਉਹਨਾਂ ਨੂੰ ਮਸ਼ੀਨਾਂ ਮਿਲਣਗੀਆਂ ਹੁਣ ਬਾਹਰ ਖੜੇ ਹੋ ਕੇ ਟ੍ਰੇਨਿੰਗ ਦੇਖਦੇ ਉਹਨਾਂ ਨੂੰ ਉਹੀ ਜਿਹੜਾ ਸੀਵਰੇਜ ਹੈ ਉਹਨੂੰ ਸਾਫ਼ ਕਰਦੇ ਆ ਇਹ ਵੀ ਇਹਨਾਂ ਨੇ ਅੱਜ 15 16 ਦਿਨوں ਤੋਂ ਕੰਮ ਸ਼ੁਰੂ ਹੋਇਆ ਹੈ

ਕਾ ਹੁੰਦਾ ਹੈਗਾ ਹੁਣ ਮੈਨੂੰ ਜਦੋਂ ਦਾ ਇਹ ਕੰਮ ਹੋ ਰਿਹਾ ਦਿੱਤਾ ਮੈਂ ਕੇਨ ਨੂੰ ਮੰਗਿਆ ਨਾਮ ਲਾ ਕੇ ਲੱਖ ਉਹ ਆਏ ਸੀਗੇ ਉਹ ਕਹਿੰਦੇ ਸਾਨੂੰ ਪੁੱਛਿਆ ਨਹੀਂ ਤੁਹਾਡੀ ਕੰਪਲੇਂਟ ਆਈ ਇਹ ਤੁਹਾਨੂੰ ਹੀ ਕਿਉਂ ਇੱਥੇ ਲਾਇਆ ਤੁਸੀਂ ਇੱਥੇ ਚੁੱਕ ਕੇ ਨਾ ਤੇ ਮੈਂ ਤਾਂ ਕੋਈ ਗੱਲ ਨਹੀਂ ਮੈਂ ਤੁਹਾਡੀ ਉਹਨਾਂ ਨਾਲ ਗੱਲ ਕਰਵਾ ਦਿੱਤੀ ਮੈਂ ਫਿਰ ਵੀ ਜਿਹੜੀ ਮੈਂ ਫੋਨ ਕੀਤਾ ਸੀਗਾ ਇਹ ਉੱਤੇ ਟਾਈਮ ਸਵਾਦ ਦੇ ਨਾਮ ਤੇ ਲੋਕ ਬਹੁਤ ਦਾਅਵੇ ਕਰਦੇ ਨੇ ਲੇਕਿਨ ਪਟਾਰੇ ਦਾ ਇੱਕ ਨੌਜਵਾਨ ਸਵਾਦ ਤੇਜੀ ਜਿਹੜਾ ਕਿ ਪ੍ਰਭਾਵੀ ਮਦਦ ਦੀ ਨਮਾਇਜ਼ ਹੈ ਖਾਸ ਕਰਕੇ ਨਵਤਮਾ ਲੋਕਾਂ ਦੀ ਪ੍ਰਾਨ ਕਰਕੇ ਗੱਲ ਕਰੀ ਗਈ ਹੈ ਤਾਂ ਇਸ ਨੌਜਵਾਨ ਨੇ ਇੱਕ ਕਵਟਰੀ ਪੈਨ ਕੀਤੀ ਹੋਈ ਹੈ ਜਿਹਨੂੰ ਮੇਰੀ ਬਾਤ ਐਨਜੀਓ ਦੇ ਨਾਲ ਸਬੰਧਤ ਹੈ ਜਿਹੜਾ ਗਰੀਬ ਤੇ ਲੋੜਵੰਦ ਪ੍ਰਤੀਭਾ ਲਈ ਉਹਨਾਂ ਦੀ ਦਵਾਈਆਂ ਜਾਂ ਉਹਨਾਂ ਦੇ ਇਲਾਜ ਲਈ ਕਿਸੇ ਦਾ ਕਿਸੇ ਤਰੀਕੇ ਮਦਦ ਕਰਦਾ ਹੈ ਇਸੇ ਸਮਾਪਰੇ ਚਲਾਉਦਾ ਚਲਾਉਦਾ ਉਹਨਾਂ ਲਈ ਇੱਕ ਜਗ੍ਹਾ ਗਿਆ ਇੱਕ ਹੈਂਡੀਕੈਪ ਜਿਹੜੀ ਜਗ੍ਹਾ ਉਸ ਨੂੰ ਲੇ ਕੇ ਸਟਾਲ ਜਿਹੜਾ ਖੋਲ ਕੇ ਦਿੱਤਾ ਗਿਆ ਤਾਂ ਕਿ ਉਹ ਕਿਸੇ ਦੇ ਅੱਗੇ ਹੱਥ ਨਾ ਭਲਾਵੇ ਉਹ ਪਰਿਵਾਰ ਆਪਣੇ ਪੈਰ ਨਾਲ ਚਲਾਣ ਲਈ ਬਤੀ ਵਿਦਮਾਨ

अच्छा ਤੇ ਇਹ ਕਦੋਂ ਤੋਂ ਇਹ ਸ਼ੁਰੂ ਕਰਾ ਕੇ ਦਿੱਤਾ ਤੁਹਾਨੂੰ ਇਹਨਾਂ ਨੇ ਇਹ ਵੀਰਦੀ ਉਹਨਾਂ ਨੇ ਅੱਜ 15 16 ਦਿਨੋਂ ਤੋਂ ਇਹ ਕੰਮ ਜੂਰੇ ਕਰਵਾਈ ਤੇ ਇਸmaal ਸਮੂਹ ਅੱਜ ਪਹਿਲੀ ਵਾਰੀ ਉਹਨਾਂ ਨੇ ਸਮਾਨ ਪਵਾ ਕੇ ਦਿੱਤਾ ਹੈਗਾ ਤੇ ਬਾਅਦ ਵਿੱਚ ਹੈ ਹੌਲੀ ਹੌਲੀ ਜਿਵੇਂ ਮੇਰੀ ਮਤਲਬ ਕਿ ਦੁਕਾਨ ਚੱਲਦੀ ਗਈ ਮਾੜੀ ਮੋਟੀ ਮੈਂ ਦੋ ਦਿਨਾਂ ਦੇ ਦਿਨਾਂ ਦੇ ਪਹਿਲੇ ਪਹਿਲੇ ਕਰਕੇ ਤੇ ਆਪਸ ਹੋ ਗਈ ਸ਼ੁਰੂਆਤ ਕਰਵਾਤੀ ਹੈ ਕਿ ਭੈਣ ਨੂੰ ਸ਼ੁਰੂਆਤ ਕਰਵਾਤੀ ਕਿ ਗੱਲਾਂ ਸ਼ੁਰੂ ਹੋ ਜੇ ਭੈਣ ਦਾ ਕੰਮ ਚਲੋ ਤੁਸੀਂ ਗਾਗ ਪਹਿਲੇ ਬਖਤਾਲੋ ਹਾਂਜੀ ਕੋਈ ਨਹੀਂ ਗਾਗ ਬਖਤਾਲੋ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਚ ਇਹ ਭੈਣ ਜੀ ਹੈ ਕੱਲ ਫਿਰ ਨਹੀਂ ਸਕਦੀ ਵੈਸੇ ਕਲ ਤੇ ਆਈ ਹੈ ਅਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਹ ਭੈਣ ਨੂੰ ਇੱਕ ਕੰਮ ਸ਼ੁਰੂ ਕਰਵਾ ਦਿੱਤਾ ਹੈ ਇਸ ਨੌਜਵਾਨ ਦੀ ਇਹ ਹੈ ਅਤੇ ਜਿਹੜਾ ਇਸ ਜਗ੍ਹਾ ਦੇ ਉੱਤੇ ਇਸ ਸਟਾਲ ਦੇ ਬਾਹਰ ਜਿਹੜਾ ਇੱਕ ਦਾਵਾ ਇਸ ਯਾ ਕਿ ਦਾਵਾ ਕਹਿ ਸਕਦੇ ਜੀ ਆ ਇੱਕ ਮੈਸੇਜ ਜਿਹੜਾ ਦਿੱਤਾ ਹੋਇਆ ਮੈਂਤੀ ਬੰਦੇ ਦਾ ਸਾਥ ਦਿਓ ਮੈਂ ਵਿਕਾਸ ਲੇਖਾ ਕਰਾਂਗਾ ਮੰਗਨਾ ਮੁਕਤ ਪੰਜਾਬ ਦਾ ਪਰੇਸ਼ਾਨਾ ਪਰੇਸ਼ਾਨਾ ਅੱਛਾ ਕਿ ਉਹ ਸਰ ਫਿਰ ਜਿਹੜੀ ਇੱਕ ਮੰਗਲਵਾਰੀ ਜਿਹੜੀ ਇੱਕ ਸੁਵਾਇਆ ਤਾਂ ਲੱਗਤੀ ਜਿਹੜੀ ਲੋਕ ਮੰਗਲ ਦੇ ਨੇ ਬੱਚੇ ਜਿਹੜੇ ਕੇ ਨਾਲ ਜਿਸ ਦਵਾਈ ਦੇ ਵਿੱਚ ਪਰਦੇ ਹੋਏ ਨੇ ਪੂਰਾ ਟੁਕੜਾ ਟੇਰੀ ਉਹਨਾਂ ਨੂੰ ਢਾਈ ਦਸਤਾ ਪਾਇਆ ਜੇ ਲੇਕਿਨ ਇਹ ਬੀਬੀ ਤੇ ਖੱਤੀ ਮਿਹਨਤ ਪਹਿਲਾਂ ਤੋਂ ਕਰਦੀ ਸੀ ਕਿਸੇ ਤਰੀਕੇ ਲੇਕਿਨ ਕੰਮ ਮੇਰੇ ਖਾਣ ਨਾਲ ਜੀਅ ਅੰਦਰ ਚਲਦਾ ਜਮਨ ਜੀ ਪਹਿਲਾਂ ਮੈਂ ਆਪਣਾ ਹੀ ਕੰਮ ਕਰਦੀ ਸੀ ਕਿ ਤੇ ਉਹਦੇ ਵਿੱਚ ਮੈਨੂੰ ਨਹੀਂ ਹੋਈ ਹਾਸ ਨਹੀਂ ਕੁਛ ਹੈਗਾ ਫਿਰ ਮੈਂ ਕਿਸੇ ਦੇ ਘਰੇ ਕੰਮ ਕਰਨ ਲੱਗ ਪਈ ਸੀ ਮੈਂ ਕਈ ਵਾਰੀ ਤੇ ਇਹ ਵੀ ਤੁਹਾਨੂੰ ਮਿਲਦਾ ਆ ਨਾ ਵੀ ਵੀ ਤੂੰ ਤੁਰਤ ਸਕਦੀ ਨਹੀਂ ਕੰਮ ਕਿੱਦਾਂ ਕਰੂੰਗੀ ਹਾਂ ਜੀ ਬਰਾ ਇਦਾਂ ਦੇ ਬਰੇ ਜਾਨੀ ਕਹਿੰਦੇ ਆ ਜੇ ਹਾਂ ਕੋਈ ਸੁਣਦਾ ਵਾ ਨਾ ਜੇ ਵੀ ਕਹਿ ਦਿੰਦੀ ਵੀ ਤੁਹਾਡੇ ਕੋਲ ਤੁਰਿਆ ਜਾਣਾ ਤੁਸੀਂ ਕੰਮ ਕਿੱਦਾਂ ਕਰੂਗੀ ਮੈਂ ਫਿਰ ਉਹਨਾਂ ਨੇ ਕਿੰਨੀ ਮਿਆਤੇ ਘਰ ਦੀ ਕਰਦੀ ਆ ਦੁਬਾਰੀ ਕਰ ਲੈਣੀ ਕੋਈ ਗੱਲ ਜਿੱਦਾਂ ਕਰੀ ਕਰਨਾ ਉਹਦਾ ਬਾਣੀ ਕਰਾ ਲੈਣਾ ਕਰ ਜੀ ਲੇਕਿਨ ਆ ਹੁਣ ਜੇ ਮਾਂ ਠੀਕ ਹੈ ਹਾਂਜੀ ਹਾਂਜੀ ਮੈਂ ਹੁਣ ਨਹੀਂ ਕਿ ਮੈਂ ਕੰਮ ਸਾਡ ਦਿੱਤਾ ਮੈਂ ਜਿੰਨਾਂ ਨੇ ਮੇਰੀ ਉਹਨਾਂ ਨੇ ਮੇਰੀ ਇੱਥੋਂ ਦੱਸਿੰਦ ਹੈਲਪ ਕੀਤੀ ਗੱਲ ਕਰਵਾਈ ਹੀ ਬਾਦ ਨੂੰ ਆ ਰਿਹਾ ਪੈਨ ਆ ਗਈ ਹੈ ਤੇਰਾ ਮੇਰਾ ਨਾਮ ਜੋ ਅੱਛਾ ਜੋਤੀ ਮੈਂ ਇਹ ਪੁੱਛਣਾ ਚਾਹਾਂਗਾ ਕਿ ਇਹ ਤੇ ਨਹੀਂ ਕਹਿੰਦੀ ਕਿ ਮੇਰੀ ਮੈਚ ਟੋਰਨੇਟ ਨਹੀਂ ਸਕਦੀ ਮੇਰੀ ਮਤ ਕਰੋ ਮੇਰੇ ਖਿਆਲ ਨਾਲ ਭੈਣ ਨੂੰ ਮਤ ਆਪਣੇ ਪੈੜਾ ਦੇ ਹੈ ਨਾ ਇਹ ਇਹ ਕਹਿ ਸਕਦਾ ਭਾਵੇਂ ਟੋਰਨੇਟ ਨਹੀਂ ਲੱਗਦੀ ਪੈੜਾ ਤੇ ਲੇਕਿਨ ਮੈਂ ਕਹਿਣਾ ਹੂੰ ਆਪਣੇ ਪੈੜਾ ਦੇ ਹਾਂਜੀ ਹਾਂਜੀ ਪਹਿਲਾਂ ਜਦੋਂ ਵੀਰ ਜੀ ਹੁਣ ਮੈਂ ਪਹਿਲਾਂ ਮੈਂ ਖੇਡਕਾ ਹੁੰਦਾ ਸੀਗਾ ਹੁਣ ਮੈਨੂੰ ਜਦੋਂ ਦਾ ਇਹ ਕੰਮ ਹੋ ਰਿਹਾ ਦਿੱਤਾ ਮੈਂ ਕੇਂਦਰ ਨੂੰ ਮੰਗਿਆ ਨਾਮ ਇਹ ਭਰਾਵਾਂ ਦਾ ਕਿੱਦਾਂ ਦੇਖਦੇ ਹੋ ਸਾਥ ਕਰ ਹਾਂਜੀ ਭਰਾਵਾਂ ਦਾ ਸਾਥ ਨਾਲ ਇੱਥੋਂ ਤੱਕ ਪਹੁੰਚੀ ਨਹੀਂ ਤੇ ਮੇਰੇ ਨੂੰ ਇਹਨੂੰ ਕਿੰਨੇ ਵਿੱਚ ਆ ਜਣਾ ਨਾ ਇਹਨਾਂ ਦੇ ਘਰ ਕਿੰਨੇ ਦੁੱਖਾਂ ਦੇ ਵਿੱਚ ਆ ਕੇ ਬੈਗੀਆਂ ਹਿੰਮਤ ਵੀ ਕਰਨੀ ਹਿੰਮਤ ਵੀ ਤੇ ਕਰਨੀ ਪੈਣੀ ਹੈ ਨਾ ਇਹ ਤਾਂ ਗੱਲ ਹੈ ਕਿ ਹਿੰਮਤ ਦੇ ਨਾਲ ਹੀ ਸਾਰਾ ਕੁਝ ਹਿੰਮਤ ਨਾਲ ਹੁੰਦੀ ਤੇ ਇੱਥੇ ਬੈ ਨਹੀਂ ਸਕਦੀ ਕੰਮ ਬਹੁਤ ਬੜਾ ਹੈ ਜਦੋਂ ਆਣਾ ਮਨਾ ਤੇ ਆਣ ਕਿਤੇ ਬੈ ਨਹੀਂ ਸਕਦਾ ਇੱਕ ਤਰ੍ਹਾਂ ਦੇ ਜਸਮ ਨਹੀਂ ਆਉਂਦੀਆਂ ਜੜਨੀਆਂ ਵੀ ਪੈਂਦੀਆਂ ਸਾਰਾ ਕੁਝ ਕਰੀਦਾ ਕਈ ਆ ਕੇ ਇਹ ਵੀ ਕਹਿੰਦੇ ਹੋਣੇ ਇੱਥੋਂ ਬੀਬੀ ਚੋਕ ਆਪਣਾ ਸਮਾਨ ਕੀ ਆ ਜੀ ਹਾਂਜੀ ਅੱਜ ਹੀ ਇਦਾਂ ਹੋਇਆ ਥੋੜਾ ਜਿਹਾ ਪਹਿਲਾਂ ਉਹ ਆਏ ਸੀਗੇ ਉਹ ਕਹਿੰਦੇ ਸਾਨੂੰ ਪੁੱਛਿਆ ਨਹੀਂ ਤੁਹਾਡੀ ਕੰਪਲੇਂਟ ਆਹੀ ਤੁਸੀਂ ਕਿਉਂ ਇੱਥੇ ਲਾਇਆ ਤੁਸੀਂ ਇੱਥੇ ਚੋਕ ਤੇ ਲਾ ਦਿੱਤਾ ਮੈਂ ਤਾਂ ਕੋਈ ਗੱਲ ਨਹੀਂ ਮੈਂ ਤੁਹਾਡੀ ਉਹਨਾਂ ਨਾਲ ਗੱਲ ਕਰਵਾ ਦੇਣੀ ਵੀਰ ਵੀਰ ਜੀ ਨੂੰ ਮਨ ਸੌਣ ਕੀਤਾ ਸੀਗਾ ਇਹ ਉਸੇ ਟਾਈਮ ਆ ਗਏ। ਦੁੱਖ ਲੱਗਦਾ ਨਾ ਉਹ ਕਿਹੋ ਜਿਹੀ ਗੱਲਾਂ ਸੋ। ਹਾਂ ਜੀ ਉਹ ਤਾਂ ਮੇਰਾ ਮਤਲਬ ਕੀ ਪਰਮਾਨੰਤ ਕੀ ਹੋਇਆ ਹੈ ਕਿ ਮੇਰਾ ਦੇਦ ਹੋ ਰੰਗਿਆ ਹੈ। ਮਹਾ ਮਹਾ ਪਰਿਵਾਰ ਚੱਲਣ ਲੱਗ। ਮੈਂ ਮਹਾ ਜੇ ਤਾਂ ਥੋੜੇ ਦੇ ਨਹੀਂ ਹੋਇਆ ਤੇ ਉਹਦਾਂ ਕਰਕੇ ਨਹੀਂ ਕੋਈ ਚੰਗੀ ਅੱਜ ਨੂੰ ਕਹਿੰਦੇ ਕੋਈ ਇੱਕ ਦੋ ਦਿਨ ਸੌਂ ਗੋ ਦੁੱਖ ਤੇ ਮਨ ਨੂੰ ਤਾਂ ਪਤਾ ਲੱਗਦਾ। ਇਹਨਾਂ ਅਫਸਰਾਂ ਨੂੰ ਜਾਂ ਇਹਨਾਂ ਲੋਕਾਂ ਨੂੰ ਚਾਹਤੇ ਪਤਾ ਹੁਣ ਅੰਦਾਜ਼ਾ ਕਿ ਜੇ ਦਿਨ ਕੁਝ ਕਰਦੇ ਜਾਗਦੇ ਤਾਂ ਕੰਮ ਸਕਾ ਮਤੰਗ ਨਾ ਕਰੋ ਤੇ ਹਾਂਜੀ ਹਾਂਜੀ ਇਹਨਾਂ ਨੂੰ ਸੋਚਣਾ ਚਾਹੀਦਾ ਨਾ ਕਿ ਚਲੋ ਜੇ ਚੰਗੇ ਭਲੇ ਆ ਹਨਾ ਕਈ ਦੇਖੋ ਕਿ ਤਾਂ ਨਵੇਂ ਵੇਚਣ ਦੇ ਕਈ ਕੁਝ ਕਰਦੇ ਉਹਨਾਂ ਨੂੰ ਕੋਈ ਕੋਸ਼ਿਸ਼ ਨਹੀਂ ਕਹਿੰਦਾ ਕਿ ਮੈਂ ਇਦਾਂ ਨਹੀਂ ਹੋ ਕੇ ਬੈਠੀ ਆ ਤਾਂ ਕੰਮ ਹੀ ਮਨੋ ਅਗਲੇ ਆਣ ਕੇ ਕਹਿੰਦਾ ਕੋਈ ਆਪਣਾ 2 ਕਿਲੋ ਮੰਨ ਤੇ ਬਰਾ ਦੂ ਹੋ ਜਾਂਦੇ ਚਲੋ ਪੈਣਾ ਦੋਖਣਾ ਕਰ ਤੂੰ ਹੀ ਮਿਹਨਤ ਕਰੋ ਤੂੰ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ ਹਾਂਜੀ ਵੀਰ ਜੀ ਮੈਂ ਇਹ ਬੇਨਤੀ ਕਰਨ ਦੀ ਮੈਂ ਵੀਰ ਜੀ ਉਹਨਾਂ ਨੂੰ ਕਿਹਾ ਮੈਂ ਇਹ ਮੈਨੂੰ ਕਹਿੰਦੇ ਕਿ ਤੁਹ ਮੇਰਾ ਜੀ ਕੰਮ ਚੱਲ ਜੂਗਾ ਤੇ ਮੈਂ ਆਪੇ ਖੋਦ ਕਮਾਉਂਗੀ ਤੇ ਖਾਣ ਦੀ ਕੋਈ ਲੋੜ ਨਹੀਂ। ਜੇ ਉਹਨਾਂ ਨੇ ਮੇਰਾ ਹੌਸਲਾ ਦੇਖਿਆ ਚਲੋ ਮੇਰੇ ਸਿਰ ਤੇ ਹੱਥ ਰੱਖਿਆ ਤਾਂ ਉਹਨਾਂ ਨੇ ਮੈਨੂੰ ਹੱਕ ਦੇ ਦੇਵੇ ਕਿਉਂਕਿ ਇਤੋਂ ਦਾ ਕੋਈ ਭਜਾ ਨਹੀਂ। ਅੱਗੇ ਅੱਗੇ ਨੂੰ ਅੱਗੇ ਵਿਧਾਨ ਦਾ ਟੀਚਾ ਦਾ ਅੱਗੇ ਲੱਗਦੇ ਹਾਂ। ਹਾਂਜੀ ਹਾਂਜੀ ਅੱਗੇ ਵਧਾਵਾਂਗੇ ਜਿੰਜਾਇਸ ਦਵੇ ਮਹਾਰਾਜ ਜਰੂਰ ਕਰਾਂਗੇ। ਗਾੜੀ ਦਾ ਸੋਚਿਆ ਵਾ ਬਹੁਤ ਕੁਝ। ਹਾਂਜੀ ਗਾੜੀ ਵਧਾਵਾਂਗੇ। ਮਸਬੈਡ ਵੀ ਠੀਕ ਨਹੀਂ ਹੈ ਸਰ ਹਾਂਜੀ ਹਾਂਜੀ ਇਹਨਾਂ ਦੇ ਹੁਣ ਦੇ ਖਰਾਬ ਹੋਏ ਇਸੇ ਕਰਕੇ ਇਹਨਾਂ ਕੋ ਕੰਮ ਕਰਦੀ ਨਹੀਂ ਹੁੰਦਾ ਕਾਹੇ ਦੇ ਵੀਰ ਜੀ ਨਾਲ ਗੱਲ ਕੀਤੀ ਤੇ ਫਿਰ ਉਹਨਾਂ ਨੇ ਕਰਕੇ ਇਹ ਵੀ ਇੱਕ ਮਜ਼ਦੂਰੀ ਹੈ ਜਿਹੜਾ ਘਰ ਦੇ ਵਿੱਚ ਰੋਟੀ ਦੇ ਖਾਣੇ ਆ ਬੱਚਾ ਛੋਟਾ ਜਿਹਾ ਹਾਂਜੀ ਹਾਂਜੀ ਰੋਟੀ ਆ ਛੋਟੀ ਆ ਤੁਹਾਨੂੰ ਪਤਾ ਹੀ ਆ ਜੇ ਇਸ ਦੀ ਕਿੱਦਾਂ ਨਹੀਂ ਕਰ ਸਕਦੇ ਇਹਨੂੰ ਕੰਮ ਕਰਦੀ ਨਹੀਂ ਹੁੰਦਾ ਫਿਰ ਤੁਹਾਨੂੰ ਕੋਈ ਦੋਸਤ ਬਿੰਨੂ ਤੇ ਕਰਨਾ ਹੀ ਪੈਣਾ ਹੈ ਰੋਟੀ ਖਾਣੀ ਤੇ ਰੋਟੀ ਲਈ ਪੱਜੇ ਦੀ ਮਜ਼ਦੂਰੀ ਕਰਨਾ ਨਹੀਂ ਘਰ ਵੀ ਕਿਰਾਏ ਤੇ ਆਪੜਾ ਨਹੀਂ ਕਿਰਾਏ ਤੇ 2000 ਕਿਆ ਕਰਾਇਆ ਨਹੀਂ ਆਪਾਂ 2000 ਕਰਾਇਆ ਦੇ ਨਾਂ ਦਾ ਘਰ ਤਾਂ ਫਿਰ ਜਿਵੇਂ ਸਾਰਾ ਕੁਝ ਹੀ ਦਿਖਾਈ ਦਰੂਜੇ ਆਪਨੀ ਦਿੱਤੀ ਸਭ ਕੁਝ ਇਸ ਵਕਤ ਸਮਝੋ ਕਿ ਘਰ ਤਾਂ ਮੇਰੇ ਦਿਲ ਤੇ ਹੀ ਚਲੋ ਪੈਰ ਪੈੜਾ ਦੇ ਆਉਂਗੇ ਮੈਂ ਫਿਰ ਫਿਰ ਉਹੀ ਗੱਲ ਕਹਿ ਦਗਾ ਆਪਾਂ ਵੇਹ ਟਰਾਈਸਾਈਕਲ ਤੇ ਆਦੀਏ ਲੇਕਿਨ ਹੈ ਪੈਰਾਂ ਤੇ ਕਢੀਏ ਇਹ ਗੱਲ ਸਹੀ ਹੈ ਕਿ ਕਿਉਂਕਿ ਮੈਂ ਜਿੰਨੀ ਤੇ ਵੀ ਜਤ ਜੋਸ਼ਾ ਜੋਗੀ ਹੈ ਨਾ ਜਿਸ ਦਾ ਮੈਂ ਮਿਹਨਤ ਕਰੀ ਨਾ ਬਿਲਕੁਲ ਸੌਂਡ ਆਊਟ ਨਾ ਚੋਟ ਗੱਲ ਕਰਦੇ ਪਏ ਆ ਇਸ ਭੈਣ ਦਾ ਉੱਥੇ ਗੱਲ ਵੀ ਕਰਦੇ ਲੋਕ ਆਨੰਦ ਸਿੰਘ ਕਿੱਦਾਂ ਦੇਖਦੇ ਹੋਏ ਮੈਨੂੰ ਲੱਗਦਾ ਹੈ ਜਗਾ ਨਹੀਂ ਨਹੀਂ ਨਾ ਕੋ ਭੈਣ ਗਈ ਠੀਕਾ ਉਹਨਾਂ ਦਾ ਵਿਰੋਧ ਠੀਕ ਨਹੀਂ ਆ ਇਸ ਤਰ੍ਹਾਂ ਲੱਗਾ ਉਹ ਮੰਗ ਵੀ ਸਕਦੇ ਪਰ ਨਹੀਂ ਇਹਨਾਂ ਭਾਈ ਨੇ ਬੜਾ ਵਧੀਆ ਪਰਾਲਾ ਦਿੱਤਾ ਕਿ ਜਿਹੜੀ ਇਹਨਾਂ ਨੂੰ ਲੱਗੂ ਆ ਦੁਕਾਨ ਨਾ ਰੋਟੀ ਰੋਜੀ ਰੋਟੀ ਚੱਲ ਗਈ ਹੈ ਸਾਡੇ ਮੈਂ ਉਹ ਲੋਕਾਂ ਨੂੰ ਦੇਣਾ ਕਿ ਆ ਕਿੰਨੇ ਲਈ 10 20 ਵੀਰਜੋ ਦੀ ਠੀਕ ਹੈ ਅਸੀਂ ਕਿ ਬੱਸ ਤੇ ਬੈਠਦੇ ਆ ਤੇ ਹਾਂ ਦਰਖਾਸਤ ਜਾਂਦੇ ਹਾਂ 100 150 ਰੁਪਿਆ ਖਰਚ ਕਰਨੀ ਇੱਥੇ ਆਉਣ ਤੁਸੀਂ ਇਹਦਾ ਇੱਕ ਸਾਥ ਹੋ ਹਾਂਜੀ ਜੇ ਤਾਂ ਮੰਨ ਲਓ ਆ 100 ਰੁਪਏ ਦੀ ਚੀਜ਼ ਆ ਵੱਖ ਤੇ ਤੁਸੀਂ ਮੰਨ ਲਓ ਵੀਡੀਓ ਵੇਖੀ ਫਿਰ ਹਾਂਜੀ ਹਾਂਜੀ ਮੈਂ ਵੇਖੀ ਵੀਡੀਓ ਮੈਂ ਵੇਖ ਕੇ ਨਾ ਬੜਾ ਯਾਰ ਹੋਇਆ ਭਾਈ ਦਾ ਨਾ ਵਿਕਾਸ ਭਾਈ ਦੀ ਵੀਡੀਓ ਵੇਖੀ ਤੇ ਮੈਂ ਉਦੋਂ ਹੀ ਭਾਈ ਨੂੰ ਮੈਂ ਰਾਤੀ ਫੋਨ ਕੀਤਾ ਕਿ ਤੁਹਾਨੂੰ ਮਿਲਣਾ ਫਿਰ ਇਹਨੂੰ ਮੈਂ ਚਾਹ ਰਖੜੀ ਵਾਲੇ ਦੇੰ ਦਾ ਸਪੈਸ਼ਲ ਜਿਹੜਾ ਸੂਟ ਪੈਂਟਸ ਵਾ ਕੇ ਸੂਟ ਬਹਿਣ ਵਾਸਤੇ ਹਾਂਜੀ ਜੀ ਸਵਾ ਕੇ ਲੈਂਦਾ ਸਪੈਸ਼ਲ ਆਜਾ ਇੱਕ ਭੈਣ ਨੂੰ ਦੇਣ ਵਾਸਤੇ ਆਂਦੀਆਂ ਜੀ ਇੰਨਾ ਨਹੀਂ ਲੈ ਕੇ ਆਏ ਚਲੋ ਇਹ ਵੀ ਇੱਕ ਤੁਹਾਡਾ ਆਪਣੇ ਵੱਲ ਯੋਗਦਾਨ ਹੈ ਨਾ ਹਰ ਪਰਿਵਾਰ ਏਦਾਂ ਹੀ ਹਰ ਕੋਈ ਇੱਕ ਇੱਕ ਪਰਿਵਾਰ ਦੇ ਜੁੜਨ ਲੱਗੇ ਕਰਨ ਲੱਗੇ ਪੜਾ ਕੀ ਆ ਉਦਾਂ ਵੀ ਵੇਖੋ ਭਾਈ ਕਿੰਨਾ ਲੋਕੀ ਜਣਾ ਖਰਚਾ ਕਰਦੇ ਆ ਪਿੰਦਾਰੂ ਮੀਟ ਕੋਕ ਵੀ ਲਾ ਲਓ ਫਨ ਸ਼ਣ ਤੇ ਆਪਾਂ ਥੋੜਾ ਇਹੋ ਘਟਾ ਦਾਂਗੇ ਇਹੋ ਜੇ ਲੋਕਾਂ ਦੀ ਵਿਚਾਰਿਆਂ ਦੀ ਥੋੜੀ ਜਣਾ ਜਿੱਥੇ ਆਪਾਂ ਮੰਨ ਲਓ 200 ਰੁਪਇਆ ਖਰਚਣ ਦੇ ਆ ਉੱਥੇ ਆਪਾਂ 100 ਖਰਚਾਂਗੇ ਜਾਂ ਮਨ ਲੋ 150 50 ਵੀ ਕੱਢਾਂਗੇ 10 20 20 ਵੀ ਕੱਢਾਂਗੇ ਇੰਨਾ ਵਿਚਾਰਿਆਂ ਲਈ ਕੁਝ ਬਣ ਸਕਦਾ ਇਹਨਾਂ ਨਾਲ ਹਾਂਜੀ ਦੇ ਦਿਓ ਸੂਟ ਜੀ ਬਹੁਤ ਜੀ ਇਹ ਆਵਾਂ ਲਾ ਕੱਢੀ ਜੀ ਆਇਓ ਭੈਣੋਂ ਆਸੇ ਤਾਂ ਵੇਖੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਟਾਈਪ ਜਦੋਂ ਇੱਕ ਕਵਰੇਜ ਕਰਦੇ ਪਏ ਆ ਤਾਂ ਉੱਥੇ ਕੀ ਆ ਜਾਂਦਾ ਤੇ ਕਿੰਨਾ ਭੈਣਵਾਸ ਸੂਟ ਤੇ ਕਿਦਾ ਬਣਵਾਇਆ ਹੋਇਆ ਸੀ ਤੇ ਤਾਰੀਖ ਆ ਰਿਹਾ ਅੱਜ ਦੇ ਨਾ ਇੰਨਾ ਹੀ ਪਰਿਵਾਰ ਜੇ ਅੱਗੇ ਆਉਣ ਸ਼ਾਇਦ ਇਹ ਪਰਿਵਾਰਾਂ ਨੂੰ ਕਦੀ ਕਿਸੇ ਮੰਗਨ ਦੀ ਹੱਥੋਂ ਪਲਾਉਂ ਦੀ ਲੋੜ ਨਾ ਪਵੇ ਆਪਣੀ ਮਿਹਨਤ ਗੱਲ ਵੀ ਕਰਦੇ ਆ ਗੱਲ ਹੀ ਕਰਦੇ ਆ ਆਪਾਂ ਇਹ ਜਿਹੜੇ ਮੰਗਨ ਦੀ ਲੋੜ ਨਹੀਂ ਜਿਹੜੇ ਵਿੱਚ ਲੱਗੀ ਹੋਈ ਹੈ ਇਹਨਾਂ ਪਰਿਵਾਰਾਂ ਦੀ ਮਦਦ ਕਰੇ ਅੱਜ ਕੈਂਪ ਦਾ ਸਪੋਰਟਸ ਪੁਆਇੰਟ ਇਹਨਾਂ ਨੂੰ ਲੰਘਾਣ ਕਰਦੇ ਆ ਮੰਗਨ ਵਾਲੋਂ ਇਹ ਮਿਹਨਤ ਚਾਹੀਦੀ ਹੈ ਮਿਹਨਤ ਵਿੱਚ ਟੰਗ ਲੱਗਦੀ ਹੈ ਤਾਂ ਮਿਹਨਤ ਕਰਨਾ ਚਾਹੀਦਾ ਹੈ ਤੇ ਭਾਟੀ ਦੇ ਹੱਥ ਕੰਮ ਦੇਣ ਦੀ ਕੋਈ ਅਸਾਇਦ ਮੰਗਤੇ ਤੋਂ ਮਿਹਨਤੀ ਬਣ ਗਿਆ ਠੀਕ ਨਾ ਆਪਣੇ ਤੇ ਮੇਰੀ ਸ਼ੁਰੂ ਤੋਂ ਕੋਸ਼ਿਸ਼ੇ ਦੀ ਖੋਰ ਸਾਡਾ ਪੰਜਾਬ ਮੰਕਤਾ ਮੁਖ ਹੋਣਾ ਚਾਹੀਦਾ ਹਨ ਜੇ ਯਾਤ ਸਰਕਾਰ ਦਾ ਵੀ ਕੀਤਾ ਅੱਜ ਤੱਕ ਇਹਦੇ ਵਿੱਚ ਸਾਰਿਆਂ ਨੂੰ ਯੋਗਦਾਨ ਹਾਂ ਜੀ ਦੇਖੋ ਅੱਜ ਪੰਜਾਬ ਸਰਕਾਰ ਵਧੀਆ ਕੰਮ ਕਰਦੀ ਹੈ ਤੇ ਅਸੀਂ ਉਹਨਾਂ ਦੇ ਬਿਲਕੁਲ ਨਾਲ ਹਾਂ ਬਿਲਕੁਲ ਅਸੀਂ ਸਾਥ ਦੇਵਾਂਗੇ ਇਹ ਮੇਰੀ ਮੇਰੀ ਨਿੱਜੀ ਫੋਜ ਹੈ ਇਹ ਮੇਰੀ ਨਿੱਜੀ ਸਾਥ ਸਾਡਾ ਆਪਣਾ ਬਟਾਲਾ ਚੈਪ ਜਲਦੀ ਤੋਂ ਜਲਦੀ ਮੰਕਤਾ ਮੁਖ ਹੋ ਜਾਵੇ ਸਾਡਾ ਪੰਜਾਬ ਮੰਕਤਾ ਮੁਖ ਹੋ ਜਾਵੇ ਤੇ ਇੱਕ ਭੈਣ ਸਾਰ ਹੈ ਬੜੇ ਜਿੰਨੂ ਰੱਬ ਨੇ ਤੈਨੂੰ ਜੁਰੂਰ ਦਿੱਤਾ ਕਿ ਜਦੋਂ ਮੈਂ ਕਿਹਾ ਤੇ ਮੈਂ ਲੈ ਲਿਆ ਤੇ ਫੇਰ ਕੰਮ ਕਰਦੀ ਆ ਕੰਮ ਕਰਨ ਦੀ ਜਾਹਤ ਹੈ ਕਿ ਇਸ ਭੈਣ ਨੂੰ ਇੱਕ ਮੰਦਰ ਦੇ ਵਿੱਚੋਂ ਉਠਾ ਕੇ ਲੈ ਕੇ ਆਏ ਆ ਤੇ ਜਿਹੜੀਆਂ ਬਾਕੀ ਭੈਣਾਂ ਨਾ ਉਹਨਾਂ ਨੇ ਇਸ ਭੈਣ ਨੂੰ ਕਿਹਾ ਕਿ ਤੂੰ ਬੜੀ ਕਿਸਮਤ ਵਾਲੀ ਆ ਤੈਨੂੰ ਅੱਜ ਕੋਈ ਲੈਣ ਆ ਗਿਆ ਤੇ ਅਸੀਂ ਵੀ ਰੱਬ ਅਗੇ ਦੁਆ ਕਰਦੇ ਕਿ ਸਾਨੂੰ ਇਥੋਂ ਉਠਾ ਕੇ ਕੋਈ ਲੈ ਜਾਏ ਤੇ ਸਾਨੂੰ ਕੋਈ ਕੰਮ ਕਿਰਤ ਖੋਲ ਕੇ ਦੇਵੇ ਕਿ ਕਿਰਤ ਕਰੀਏ ਕੋਈ ਗੱਲ ਨਹੀਂ ਜਿੰਨਾ ਕਿ ਮੈਨੂੰ ਰੱਬ ਨੇ ਇੱਕ ਗੱਲ ਮੈਂ ਉਹਨਾਂ ਕਿੱਥੇ ਕਹੀ ਅੱਜ ਤੈਨੂੰ ਲੱਗਦਾ ਪੈਰਾਂ ਤੇ ਖੜੀਵੇਂ ਇਹ ਗੱਲ ਬੜੀ ਜੀਵੀ ਦੇਖੋ ਮੈਂ ਪੈਰ ਵੀ ਮੋਟਾ ਮਾਲਕ ਜੀ ਦੇ ਮਰ ਅਰਦਾਸ ਕਰਦਾ ਤੇ ਮਾਲਕ ਮਰਦਾ ਸ਼ੁਕਰ ਕਰਦਾ ਕਿਰ ਬਾਦ ਮੈਨੂੰ ਇੰਨੇ ਜੋਗਾ ਕਰਤਾ ਮੇਰੀ ਕੋਈ ਕਾਦ ਨਹੀਂ ਹੈਗੀ ਮੈਂ ਕਿਸੇ ਨੂੰ ਰੋਤੀ ਵੀ ਪਾ ਕੇ ਦਵਾਂ ਇਹ ਇਹ ਸੰਸਕਾਰ ਹੈ ਮੇਰੀ ਮਾਂ ਦੇ ਸੰਸਕਾਰ ਹੈ ਤੇ ਮੈਂ ਆਪਣੀ ਜਿੰਦਿਆਂ ਜੀ ਆਪਣੀ ਮਾਂ ਦਾ ਨਾਮ ਰੋਸ਼ਨ ਕਰਨਾ ਚਾਹਨਾ ਮੇਰੀ ਮਾਂ ਦੀ ਪੁਨੀਤ ਨਹੀਂ ਹੈਗਾ ਫਿਰ ਵੀ ਮੈਂ ਆਪਣੀ ਮਾ ਨੂੰ ਜਿੰਦਰ ਕਾ ਜਨਾ ਮਾਵਾ ਕਦੀ ਕਦੀ ਨਹੀਂ ਮਰਦੀਆਂ ਮਾਵਾ ਹਮੇਸ਼ਾ ਸਾਡੇ ਨਾਲ ਹੀ ਰਹਿੰਦੀਆਂ ਮੇਰੀ ਮਾ ਦੀ ਤਸਵੀਰ ਲੱਗੀ ਹੋਈ ਹੈ ਬਿਲਕੁਲ ਫਾਉਂਡੇਸ਼ਨ ਹੀ ਆਪਾਂ ਪਹਿਲੇ ਵੀ ਗੱਲ ਕਰਦੇ ਕਿ ਇਹ ਫਾਉਂਡੇਸ਼ਨ ਪਹਿਲੇ ਵੀ ਕੰਮ ਕਰਦੀ ਹੈ ਸ਼ਾਇਦ ਇਹ ਪੁਰਾਣਾ ਭਾਵੇਂ ਪਹਿਲਾ ਮੇਰੇ ਖਿਆਲ ਨਾਲ ਅੱਗੇ ਚੱਲ ਇਹਨੂੰ ਜਾਰੀ ਰੱਖੋ ਹਾਂਜੀ ਅਸੀਂ ਦੇਖੋ ਜੀ ਜਿੰਦਰ ਸਾਡੇ ਸਾਹ ਹੈ ਅਸੀਂ ਕੁਛ ਨਾ ਕੁਛ ਚੰਗੇ ਕਰਦੇ ਰਵਾਂਗੇ ਚੰਗੇ ਰਾਹ ਤੇ ਲੋਕਾਂ ਨੂੰ ਪਾਉਂਦੇ ਰਵਾਂਗੇ ਕਰਾਂਗੇ ਉਸ ਉਹਨਾਂ ਲੋਕਾਂ ਨੂੰ ਜਿਹੜੇ ਚੰਗਾ ਕੰਮ ਕਰਨਾ ਚਾਹੁੰਦੇ ਆ ਅਸੀਂ ਮਾੜੀ ਸੰਗਤ ਤੋਂ ਬਾਹਰ ਕੱਢ ਕੇ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗੇ ਜਿਹੜੇ ਮ ਅਸੀਂ ਆਪਣੇ ਪੰਜਾਬ ਨੂੰ ਮੁਰ ਮੁਰ ਵਧੀਆ ਖੁਸ਼ਹਾਲ ਪੰਜਾਬ ਬਣਾਉਂਗੇ ਐਨ ਚੜ੍ਹਦੀ ਕਲਾ ਦਾ ਪੰਜਾਬ ਵੱਡਾ ਮਿਸ ਚੜ੍ਹਦੀ ਕਲਾ ਚ ਰਹਿ ਤੇ ਚੜ੍ਹਦੀ ਕਲਾ ਚ ਰਹਿਣਾ ਚਾਹੀਦਾ ਹੈ ਬਿਲਕੁਲ ਅਨੁਰاج ਆਪਾਂ ਗੱਲ ਕਰਦੇ ਆ ਬੈਂਕਿੰਗ ਦੇ ਉਸਾਰਨ ਦੀਆਂ ਘਟਨਾਵਾਂ ਦੇ ਉੱਪਰ ਬਲੇ ਵੀ ਤਿਆਰ ਹੋ ਗਏ ਆ ਕਿਹੜੇ ਆਕਾਰ ਦੇ 2000 ਬੰਦੇ ਆਏ ਆ ਤੇ ਭੈਣ ਨੂੰ ਉਹਨੂੰ ਕਹਿ ਰਹੇ ਕਿ ਤੁਸੀਂ ਉਹਦੇ ਲੈਟਰ ਪਾ ਦੇਗੇ ਇਹ ਕਰ ਦੇਗੇ ਉਹ ਕਰ ਦੇਗੇ ਪਛਾਣ ਕਰਦੇ ਉਹ ਕਰੀ ਮੈਂ ਡੀਗਰ ਉਹਨਾਂ ਦੀ ਇਜਾਜ਼ਤ ਕਰਨੀ ਚਾਹੀਦੀ ਆ ਹੈ ਨਾ ਤੇ ਬਾਕੀ ਐਮਐਲਏ ਸਾਹਿਬ ਦੀ ਪੂਰੀ ਇਹਨਾਂ ਦੇ ਪਿਛੇ ਕਹਿਰੀ ਹੈ ਕਿ ਮਲੇ ਪੂਰਾ ਸਾਥ ਦੇ ਰਿਹਾ ਐਮਐਲਏ ਸਾਹਿਬ ਨਾ ਮੀ ਉਹਨਾਂ ਦੇ ਧਿਆਨ ਵਿੱਚ ਆਉਂਦੀ ਹੈ ਜਿਹੜਾ ਬੇਸਟਾ ਕਿ ਫਸਲ ਨੂੰ ਰਾਜ ਦੇ ਵਿੱਚ ਆਉਂਦੀ ਹੈ ਆਉਟ ਦੀ ਗੱਲ ਹੈ ਇਹਨਾਂ ਨੇ ਨੀਤ ਕੱਢੀ ਹੈ ਤਾਂ ਇਹ ਤੇਰੀ ਤਸਵੀਰ ਵੀ ਬੜਾ ਵੱਡਾ ਜਦੋਂ ਇਹਨਾਂ ਦਾ ਮਹੁਰਤ ਹੋਇਆ ਸੀ ਨਾ ਉਹ ਸ਼ਾਇਦ ਐਮਐਲਏ ਮੰਚ 'ਤੇ ਖੜੀ ਦੱਸੂ ਨਹੀਂ ਕਿ ਕਾਹਗਾ ਉਹਨਾਂ ਦਾ ਪੂਰਾ ਸਾਥ ਹੈ ਬਾਕੀ ਉਹਨਾਂ ਦੇ ਧਿਆਨ ਦੇ ਵਿੱਚ ਜੇ ਗੱਲ ਨਹੀਂ ਹੈਗੀ ਕਿ ਇਹਨਾਂ ਨੂੰ ਤੰਗ ਵੀ ਤਾਂ ਇਹਨਾਂ ਨੇ ਬਾਕੀ ਉਹਨਾਂ ਦੇ ਧਿਆਨ ਦੇ ਵਿੱਚ ਗੱਲ ਆਈ ਕਿ ਉਹ ਜ਼ਰੂਰ ਸਾਥ ਦੇਣੀ ਹੈ। ਇਹ ਤੇ ਸ਼ੋਰ ਸ਼ੁਰੂ ਕਰਨ ਵਾਲੇ ਵੀ ਐਮਐਨਏ ਸਟੇਡੀ ਫੈਲਸੀ ਨੇ ਜਦੋਂ ਦੀਪਨ ਕੱਟ ਕੇ ਗਏ ਨੇ ਤਾਂ ਇਹ ਨੌਜਵਾਨਾਂ ਦਾ ਸਯੋਗ ਵੀ ਭੈਰ ਦਾ ਆਪ ਇਹ ਕਹਿੜਾ ਸੀ ਕਿ ਮੈਂ ਹੱਥੀਂ ਗਿਰਤ ਕਰਕੇ ਕਮਾ ਕੇ ਪਰਿਵਾਰ ਚਲਾਣਾ ਚਾਹਨੀ ਹੈ ਤਾਂ ਉਹ ਕੋਪਰਾ ਦਾ ਨੌਜਵਾਨਾ ਨਹੀਂ 불가 ਕੀਤਾ ਤਾਂ ਉਹਦੇ ਵਿੱਚ ਕਿੰਨੇ ਕਿਸੇ ਜਿਹੜੇ ਨੌਜਵਾਨ ਐਮਐਲਏ ਨੇ ਮਟਾਣੇ ਦੀ ਸ਼ੈਲੀ ਉਹਨਾਂ ਨੇ ਵੀ ਆ ਕੇ ਰਸਮੀ ਤੌਰ ਤੇ ਇੱਕ ਸ਼ੁਰੂਆਤ ਕਰਵਾਈ ਦੀ ਬਣ ਕੇ ਕਿ ਜੇ ਮੰਗਣਾ ਛੱਟ ਕੇ ਲੋਕ ਕਿਰਤ ਵਾਲੇ ਪਾਸੇ ਬੈਠਦਾ ਉਹਦੀ ਕੋਈ ਵਧੀਆ ਗੱਲ ਨਹੀਂ ਕੋਈ ਪੰਜਾਬ ਸਰਕਾਰ ਜੀ ਇਸ ਚੀਜ਼ ਨੂੰ ਗੜਾਵਾ ਦੇ ਰਹੀ ਹੈ ਜਿੱਤੇ ਕਿ ਬੱਚੇ ਜਿਹੜੇ ਸਾਹਿਬ ਜਬਰਦਸਤੀ ਇਸ ਕੰਮ ਦੇ ਵਿੱਚ ਪਾਇਆ ਜਾ ਰਹੇ ਨੇ ਮਨੁੱਖਾਂ ਨੇ ਭੁਗਲ ਨੂੰ ਪ੍ਰਾਪਿਤ ਕੀਤਾ ਜਾ ਰਿਹਾ ਹੈ ਕਿਸੇ ਤਰੀਕੇ ਪੰਜਾਬ ਬਣਾ ਦਿੱਤਾ ਹੈ ਇਹ ਉਹਦਾ ਉਹਦਾ ਸੀ ਉਹਦਾ ਜਿਹੜਾ ਮੂਤੋ ਬੋਦੀਓ ਕਹਿ ਸਕਦੇ ਆ ਮਹੁੰਦਾਂ ਆਪਣਾ ਇੱਕ ਯੋਗਦਾਨ ਹੈ ਕੈਮਰਾ ਪਰਸਨ ਦੇਖ ਕੇ ਮਨੁੱਖਾਂ ਦੇ ਨਾਲ ਕਿੱਥੇ ਆਬਾ ਜਗਬਾਨੀ ਕਿੱਥੇ ਕਰਦਾ